ਰਾਡ ਰੂਟ ਹੈਗੇ ਆ?
ਰਾਡ ਲਿਆਂਦੇ।
ਅੱਜ ਆਪਣਾ ਮਸ਼ੀਨ ਦਾ ਫੋਰ ਬਾਏ ਫੋਰ ਦੀ ਸੈਟਿੰਗ, ਬਾਕੀ ਮਸ਼ੀਨ ਸਾਰੀ ਰਿਪੇਅਰ ਹੋ ਗਈ ਤੇ ਫੋਰ ਬਾਏ ਫੋਰ ਇਹਦੀ ਸੈਟਿੰਗ ਨਹੀਂ ਆਈ। ਅੱਜ ਮਿਸਤਰੀ ਸਾਹਿਬ ਲੋਹੀਆਂ ਤੋਂ ਆਏ, ਪਾਣੀ ਫੜ ਲਿਆ ਨਾਲ ਠੰਡਾ, ਤੇ ਅੱਜ ਸਾਰੀ ਸੈਟਿੰਗ ਕਰਾਉਣੀ ਮਿਸਤਰੀ ਸਾਹਿਬ ਤੋਂ। ਫੀਡਰ ਨੂੰ ਫਿਰ ਪੁਰਾਣੀ ਚੈਨ ਪਾਤੀ, ਅਸੀਂ ਕਿਹਾ ਅਗਲੇ ਸਾਲ ਪਾ ਲਾਂਗੇ, ਚੈਨ ਬਦਲਣੀ ਨਾਲੇ। ਇਹ ਯਾਰ ਸ਼ਾਫਟਾਂ ਦਾ ਫਰਕ ਆਉਂਦਾ ਵਾ, ਜਿਹੜੀ ਆਹ ਸ਼ਾਫਟ ਆ ਨਾ ਮੇਨ, ਇਹਦਾ ਫਰਕ ਪੈਂਦਾ। ਫਿਰ ਹੁਣ ਉਹੀ ਸ਼ਾਫਟ ਆਪਾਂ ਪਹਿਲੀ ਪਾ ਕੇ ਤੇ ਇੱਕ ਵਾਰ ਕੰਮ ਚਾਲੂ ਕਰ ਦਿੰਦੇ ਆ, ਸੀਜ਼ਨ ਲਾਗੇ ਆ ਗਿਆ। ਇਹ ਲੋਹੀਆਂ ਤੋਂ ਹੱਲ। ਹਾਂ, ਇਹ ਫੁੱਲ ਤੇ ਆਣ।
ਚਲੋ।
ਵੇਖ ਲਿਓ ਸਿੱਧਾ, ਫੇਰ ਪੁੱਠਾ ਲੱਗ ਜੇ ਭੈਣ।
ਨਹੀਂ ਨਹੀਂ, ਰੰਗ ਵਾਲਾ ਬੰਨਾ ਗਾੜੀ ਹੋਣਾ ਉਧਰ ਮਗਰੋਂ।
ਖੜਾ ਨਾਟਕ ਵੀ, ਨਾਟ ਕਿੱਥੇ ਰੱਖੀ?
ਨਾ ਖੜੋ ਯਾਰ।
ਪਾਲਾ ਕੋਈ ਨਹੀਂ, ਮੈਂ ਮੈਂ ਨਹੀਂ ਪਾਉਣ ਡਿਆ, ਤੂੰ ਪਾ ਪਹਿਲੋਂ।
ਆਲਾ ਬਣਾ ਦੇ ਪਾਲਾ।
ਕਾਲੇ, ਇੱਕ ਮਿੰਟ ਰੁਕ ਜੀ। ਇਹ ਫੜ ਜੀ, ਇਹ ਇਹ ਹੁਣ ਪਾ ਲਾ।
ਸਹੀ ਹੈ ਇਧਰੋਂ।
ਆਹ ਹੀ ਪੈਣਾ ਨਟ।
ਇਹ ਨਿੱਕੇ ਬਾਬਾ ਪਾਉਣੇ, ਤੇਰਾਂ ਦੇ ਪਾਉਣੇ। ਇਹ ਤੇ ਕਿਤੇ ਵੀ
ਬਲੂਰ ਕਰਕੇ ਸਿੱਧਾ ਹੀ ਦਿੱਤਾ ਛਿਆੜ ਕਿ ਨਹੀਂ ਕਾਲਿਆ?
ਹਾਂਜੀ।
ਪਿੱਪਲ ਤੇ ਕਾਲੇ ਦੀ ਜੋੜੀ ਵਧੀਆ ਆ ਯਾਰ ਵੈਸੇ। ਐ ਪਿੱਪਲਾ
ਲੈ ਆਵਾਂ ਕਾਲਾ।
ਕਾਲੇ ਨੂੰ ਲਈ ਹੁਣ ਆਪਣੇ ਨਾਲ।
ਇਹ ਭਾਈ ਨਹੀਂ ਜਾਣ ਲੱਗਦਾ।
ਭੱਜਦਾ ਨਾ ਕਾਲਾ ਆਪਣੇ ਨਾਲ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ, ਕਿੱਦਾਂ?
ਇੰਜਣ ਮੈਂ ਚੱਕ ਕੇ ਨਹੀਂ ਦੇ ਇੱਥੇ ਰੱਖ ਲਈ, ਉੱਥੇ ਲੈ ਇਹਨੂੰ।
ਇਹ ਇੰਜਣ
ਚੱਲ ਜੂ ਉਹਦਾ ਕਾਲਾ।
ਹੈ ਨਾ ਕਿ ਪੁਰਜਾ ਇੰਜਣ ਚੁੱਕ ਲੈਂਦਾ ਬਈ। ਆ ਇੰਜਣ ਵਾਲੇ ਮਿਸਤਰੀ ਵੀਰ ਆ ਗਏ ਆ, ਇਹ ਆਪਣੇ ਇੰਜਣ ਚੁੱਕ ਕੇ ਹੁਣ ਗੱਡੀ 'ਚ ਰੱਖਣਗੇ।
ਜੁਗਾੜ ਬਣਿਆ ਮੈਂ ਤੇ
ਹਾਂ,
ਇਹ ਕਿੰਨੇ ਕੁ ਦਾ ਪੁਰਜਾ ਯਾਰ ਆੜਾ?
ਤੁਹਾਨੂੰ ਕੋਈ ਬਣਾਉਣਾ ਚਾਹੀਦਾ ਇੱਥੇ ਨਾ।
ਯਾਰ ਬਣਾਉਣੇ ਆ ਹੈ, ਬਣਿਆ ਬਣਾ ਤਾਂ ਮਿਲ ਜਾਂਦਾ।
ਬਣੇ ਬਣਾ ਤੇ ਮਿਲਦੇ ਆ।
ਮਿਲ ਜਾਂਦਾ ਹੁਣ।
ਬਣੇ ਬਣਾ ਤੇ ਮਿਲਦੇ ਆ।
ਆ ਜੈਕ ਜਿਹਾ ਬਣਾਈਏ ਯਾਰ ਭਾਜੀ ਇੱਕ ਆ। ਇਹ ਲੋ, ਵਾਰੀ ਵਾਰੀ ਜਾਈਏ ਇਹ ਜਗਾੜ ਦੇ।
ਕੱਢ ਦੇ, ਕੱਢ ਦੇ।
ਥੱਲੇ ਵੱਜ ਕੇ ਉਹ ਧਿਆਨ ਨਾਲ ਪਾ ਲਈ ਨੜ ਨੂਟ, ਉਦਣ ਵੀ ਚੈਂਬਰ ਵਿੰਗਾ ਹੋ ਗਿਆ ਇੱਕ ਦਾ। ਮੈਂ ਨੜ ਨੂਟ ਧਿਆਨ ਨਾਲ ਪਾ ਲਏ, ਉਦਣ ਨਾ ਨਵਾਂ ਇੰਜਨ ਲਿਆ, ਇਹਦੇ ਚੈਂਬਰ ਥੱਲੇ ਵੱਜ ਕੇ ਸਾਰਾ ਵਿੰਗਾ ਹੋ ਗਿਆ।
ਚਲੋ ਆਸਾ ਹੀ ਕਰਦਾ।
ਇੱਥੇ ਲਾਉਣਾ ਹੈ ਮਿਸਤਰੀ।
ਆਹੋ ਆ ਫਰਾਈ ਵੀਲ ਜਿਹਾ ਲਾਉਣਾ ਪੈਣਾ ਇਹਦਾ।
ਇਹ ਇਹ ਉਹ ਗੱਲ ਨਾ ਹੋ ਜੇ।
ਹਲੋ ਗੁੜਕਾ ਕਰਕੇ ਦੇ ਦੇ ਤੂੰ। ਚੱਲ ਲਿਆ, ਫੜਾ ਲਿਆ।
ਆ ਫੜ ਸਤਾਰਾਂ ਨੰਬਰ।
ਖੋਲ ਨਾੜੇ।
ਅੱਛਾ, ਦੂਜਾ ਫਰਾਈ ਵੀ ਲਾਉਣਾ ਪੈਂਦਾ।
ਇੱਥੇ ਲਾ ਲਈਏ ਸਮਾਨ ਸਾਰਾ ਕੁਝ, ਰੇਡੀਏਟਰ ਵੀ।
ਆ ਇੱਥੇ ਲਿਆਣੇ।
ਆ ਮੈਨੂੰ ਪਾ ਲੈਂਦੇ ਸੀ ਸਤਾਰਾਂ ਦਾ ਕੋਲ।
ਇੱਥੇ ਘੜੁੱਕਾ ਲਾਇਓ ਬੈਗ। ਇਹ ਭਾਈ ਇੰਜਨ ਹੈਗਾ ਕਾਹਦਾ ਉਤਰਾਂ?
ਇਹ ਨਾ ਜਿਹੜਾ ਲਾਉਣ ਦੇ ਲੈਂਡ ਤੋਂ ਗੱਡੀ ਲਾਉਂਦਾ।
ਤੇ ਇਹ ਆਪਾਂ ਕਾਹਤੋਂ ਲਾਉਣਾ ਪੈਣਾ?
ਆਪਣਾ ਲਾਉਣਾ ਨਾ ਕਲੱਚ।
ਠੀਕ ਹੈ, ਠੀਕ ਹੈ।
ਉਹਨੂੰ ਟੂਲ ਲਵਾਇਆ ਵਾ, ਤਿਆਰ ਕਰਾਇਆ।
ਅੱਛਾ ਅੱਛਾ।
ਤੇਜ਼ ਕਰ, ਫੜੀ ਛੈਣੀ।
ਉਹ ਲੱਭਦਾ ਨਹੀਂ ਕਲਾਸ ਨਾ। ਮਾੜਾ ਜਿਹਾ ਰੋਕਣਾ ਪਊ। ਗਰੀਸ ਮਾਰਨੀ ਤੇ ਵੇਖ ਲਾ। ਆ ਠੀਕ ਫੜੀ ਕਰ ਲਓ, ਗਲੀ ਲਾ ਲਾ ਨਿੱਪਲ ਮਾੜੀ ਜਿਹੀ। ਉਹ ਤੱਕ ਨਹੀਂ ਹੋਰ ਕੋਈ ਨਹੀਂ।
ਹੂੰ
ਚਲੋ।
ਕੱਸੋ ਜਵਾਨੋ।
ਦੋ ਨਟ ਪਾ।
ਰੁਕ ਜਾ, ਰੁਕ ਜਾ, ਰੁਕ ਜਾ।
ਰੁਕ ਜਾ, ਰੁਕ ਜਾ, ਰੁਕ ਜਾ।
ਚੱਲ।
ਚੱਕ ਲਈ ਇੱਥੇ।
ਹਾਂ।
ਕਿੱਥੇ ਇੰਜਣ ਰੱਖਿਆ ਗੱਡੀਆਂ ਦੇ, ਸਿਆਪਾ ਹੀ ਖਾਨਾ।
ਉਹ ਪਹਿਲਾਂ ਇੱਥੇ ਗੱਡੀਆਂ ਹੁੰਦੀਆਂ ਹੁੰਦੀਆਂ, ਬਾਹਰ ਹੀ ਹੁੰਦੇ ਸੀ ਇੰਜਣ ਉਹਨਾਂ ਦੇ।
ਉਹ ਨਜ਼ਾਰਾ ਆਈ ਤੇ ਆ ਤੇ ਐਵੇਂ ਭੈਣ।
ਪਲੇਟ ਪਰੇ।
ਇਹਦਾ ਫੋਟੋਆਂ ਖਿੱਚੀਆਂ ਜਿਹੜੀਆਂ, ਇਹ ਉਹਨੇ ਗਾੜੀ ਨੰਬਰ ਭਰਿਆ ਨਹੀਂ ਤੇ ਉਹ ਚੱਲ ਜਾਣਗੀਆਂ।
ਹੂੰ ਚੱਲ ਜਾਣੀ।
ਕਿੱਦਾਂ ਕਰਨੀਆਂ? ਕਿੱਦਾਂ ਮੈਂ ਸਿਲੈਕਟ ਕਰਨੀਆਂ?
ਆਹੋ ਜਾ ਸ਼ੇਅਰ
ਫੇਰ
WhatsApp, ਹੁਣ ਉਹਦਾ ਨੰਬਰ ਭਰ ਦੇ, ਇੱਥੋਂ ਨੰਬਰ ਕਰ ਲਾ।
ਸੈਂਡ ਟੂ ਆਵੇ, ਸੈਂਡ ਟੂ ਇੱਥੇ ਨੰਬਰ ਹੈ ਨਹੀਂ ਨਾ ਵਿੱਚ, ਆਇਆ ਨਹੀਂ ਨਾ ਇੱਥੇ।
ਇੱਦਾਂ ਥੋੜ੍ਹਾ ਜਾਣੀ, ਨੰਬਰ ਇਹਦੇ 'ਚ ਭਰਨਾ ਪੈਣਾ ਪਹਿਲਾਂ।
ਨੰਬਰ ਭਰ ਲਿਆ ਵਾ ਤੇ ਉਹ ਇੱਥੇ ਆਉਣ ਨਹੀਂ ਡਿਆ।
ਭਰ ਲਿਆ ਕਿ ਇੱਥੋਂ ਸਰਚ ਮਾਰਨਾ ਕੀ ਨੰਬਰ
ਨਹੀਂ ਆਇਆ ਨਾ ਇੱਥੇ, ਆਉਂਦਾ ਨਹੀਂ ਲਿਖਿਆ, ਸ਼ਿੰਗਾਰਾ ਲਿਖਿਆ ਇਹਨੇ
ਐਸ ਤੇ ਵੀ ਨਹੀਂ ਆਉਂਦੀ। ਬੜਾ ਜਾਬੀ ਤੂੰ ਆਪਦੇ ਨੰਬਰ 'ਤੇ ਸੁੱਟ ਲਾ ਤੇ ਇੱਥੋਂ ਭਰ ਲਾ।
ਇੱਥੋਂ। ਤੇ ਮੇਰਾ ਕਿਹੜਾ ਨੰਬਰ ਗਾੜੀ ਭਰਿਆ ਹੋਣਾ ਉਹਨੇ? ਨੰਬਰ ਪਤਾ ਵਾ ਵੀ।
ਉਹਨੂੰ ਕਹਿ ਬਾਪੂ ਮਾੜਾ ਇੱਧਰੋਂ ਹੈਲੋ ਭੇਜ।
ਉਹ ਆਂਦਾ ਮੇਰੇ ਤੋਂ ਟਾਈਮ ਹੈ ਨਹੀਂ ਇੰਨਾ ਪੰਗਾ ਲਾਇਆ
ਭੁੱਬੀ ਨੂੰ ਪਾ ਦੇ, ਭੁੱਬੀ ਨੂੰ ਘੱਲ ਦੇ ਉਹਦੇ ਕੋਲ।
ਇਹ ਸੈਂਡ ਟੂ।
ਸੈਂਡ ਟੂ ਇਦਾਂ ਜਿੰਦੇ ਫਿਰ ਗਾੜੀ
ਮੈਂ ਗਾੜੀ ਨੰਬਰ ਕੱਲੇ ਦਾ ਨੰਬਰ ਇੱਥੇ ਆ ਜਾਣਾ, ਆ ਜਾਂਦਾ ਵੇ। ਇੱਥੇ ਤਾਂ ਨਹੀਂ ਆਇਆ।
ਵਿੱਚ ਵੀ ਐਸ ਇੱਥੇ ਭਰ ਲੈ ਐਸ, ਇੱਥੇ ਐਸ ਵਾਲੇ ਨੰਬਰ ਸਾਰੇ ਆ ਜਾਣੇ।
ਹਮ। ਜਦੋਂ ਆਪਾਂ ਨੂੰ ਇਧਰੋਂ ਹੋ ਗਿਆ, ਆਪਾਂ ਨਾਮ ਵਿੱਚ ਭਰ ਲਿਆ ਤੇ ਫਿਰ ਤੇ ਆਉਣਾ ਚਾਹੀਦਾ ਇੱਧਰ ਦਾ।
ਆਉਂਦਾ ਹੁੰਦਾ ਜਾਂ ਫਿਰ ਉਹਦੇ ਉਹ ਨੰਬਰ 'ਤੇ WhatsApp ਨਹੀਂ ਚੱਲਦਾ।
ਘੁੱਗੀ ਨੂੰ ਪਾਈਏ ਫਿਰ।
ਆਹੋ,
ਪਹਿਲਾਂ ਇੱਥੇ ਘੱਲਣੀਆਂ ਪੈਣੀਆਂ ਨੇ।
ਤੂੰ ਆਪਦੇ ਚ ਘੱਲ ਲਾ ਨਾ ਪਹਿਲਾਂ, ਫਿਰ ਭੁੱਬੀ ਨੂੰ ਪਾ।
ਕਿਉਂ
ਚੁੱਕਦਾ ਨਹੀਂ ਭਾਊ ਤਾਂ
ਨਹੀਂ ਚਕੀਦਾ?
ਜੈਕ ਖਲੋਤਾ ਵਾ। ਹੁਣ ਚੁੱਕਿਆ,
ਕੀ ਕਰਦਾ ਤੂੰ? ਤੇ ਤੈਨੂੰ ਹੀ ਪਤਾ ਰਾਜੂ। ਲੈ
ਬਸ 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 ਬਸ।
ਬਸ।
ਇਹ ਪਿੱਛੋਂ ਤਾਂ ਤੋਂ ਨੂੰ ਚੱਕਣ ਬਣ ਜਾ।
ਆਰਾਮ ਦੇ ਨਹੀਂ ਬਾਅਦ ਚ।
ਆ ਕੰਨ ਜਿਹਾ ਬਾਹਰ ਹੀ ਆ ਭਲਾ ਇੱਥੇ ਇੱਕ ਜੀ।
ਚੁੱਕਣਾ ਪੈਣਾ ਅਜੇ, ਪਰ ਉਹ ਗਾੜੀ ਉੱਤੋਂ ਲੱਗ ਗਿਆ ਤੇ ਨਹੀਂ ਉਹ ਇੰਜਣ ਚੁੱਕ ਲੂ ਨਾ ਪਿੱਛੋਂ ਜਾ ਕੇ।
ਹੂੰ। ਆ ਜਾਂਦੇ ਪਿੱਛੋਂ ਤਾਂ ਰੋਜੀ ਐਲ ਫਿਲਟਰ ਖੋਲ੍ਹਣ ਦੀ।
ਆ ਲੈ।
ਐਲ ਫਿਲਟਰ ਉੱਤੇ ਜਾਂਦਾ ਗੁਰੂ।
ਵੇਖ ਲਓ ਵੀ ਇਦਾਂ ਰੱਖੀਦਾ ਇਹ ਟਰੱਕ ਦਾ ਇੰਜਣ।
ਰੁਕ ਜਾ, ਰੁਕ ਜਾ, ਰੁਕ ਜਾ ਇੱਕ ਮਿੰਟ।
ਫਿਰ ਅੱਜ ਨਵਾਂ ਕੰਮ ਹੋ ਗਿਆ, ਆਪਣੇ ਮੋਟਰ ਸੜ ਗਈ। ਇਹ ਬੜਾ ਜੱਬ, ਇੱਕ ਮੋਟਰ ਸੜ ਜੇ ਦੋਵੇਂ ਕੱਢਣੀਆਂ ਪੈਂਦੀਆਂ। ਕਿੰਨੀਆਂ ਰਹਿ ਗਈਆਂ?
ਬਸ ਆਹੀ ਦੋ ਲੈ ਸੱਤਰ ਫੁੱਟ ਕਹਿੰਦੇ।
ਤੇ ਸਵੇਰੇ ਮੈਂ ਮੋਟਰ ਹੁਣ ਵਟਾ ਲਿਆਉਣਾ ਵਾ ਨਵੀਂ, ਸਵੇਰੇ ਪਾ ਜਿਓ ਫਿਰ।
ਠੀਕ ਹੈ।
ਇਹ ਮੋਟਰ ਆਪਾਂ ਬੰਨਣੀ ਨਹੀਂ, ਇਹ ਗਰੰਟੀ ਆ ਮੋਟਰ ਦੀ।
ਠੀਕ ਹੈ। ਹੂੰ।
ਹੈਂਡਲ ਪਾ ਥੱਲੇ।
ਨਾ ਤਾਂ ਨਾ ਇੱਦਾਂ ਕਿਦਾਂ ਨਿਕਲੀ? ਅੱਗੇ ਕਿੱਦਾਂ ਕੱਢੀ ਹੈਂਡਲ?
ਕਿੱਦਾਂ?
ਅੱਗੇ ਕਿੱਦਾਂ ਕੱਢੀ ਹੈਂਡਲ?
ਉਹ ਇਹ ਲੈਂਦਾ ਹੈਗਾ। ਉਹ ਅਗਲਾ ਅਗਲੀ ਕੈਂਚੀ ਐ ਹਿਲਦੀ ਬਾ,
ਹੁਣ ਥੋੜੀ ਹੁੰਦੀ ਹੈ।
ਵੇਖਿਓ ਜਦੋਂ ਮੋੜੀ ਉਹਨੇ।
ਉਹ ਵੀ ਜ਼ਿਆਦਾ ਲੱਗਦਾ।
ਇਹ ਘਾਂ ਘਾਂ ਦੀ ਆਵਾਜ਼ ਕਾਦੀ ਹੋਊ?
ਇਹ ਡਾਕਟਰਾਂ ਦੀ ਇਹ ਕਰਨੀ ਕਰਨੀ ਆ।
ਉਹ
ਅੱਛਾ,
ਡਰਮ ਜਿਹਾ ਕਰਦਾ ਤੇ ਉਹ
ਆਹ ਉਦਾਂ ਹਿਲਦੀ ਕੈਂਚੀ ਆ।
ਪਲੇਟ ਵਾਲੀ ਵੀ ਨਾ।
ਚਲੋ ਮੱਛਰਦਾਨੀ ਵੀ ਲਾਈ ਆ, ਤੇ ਜਿਸ ਤਰ੍ਹਾਂ ਰਾਤ ਨੂੰ ਇਦਾਂ ਧੂਣੀ ਧਾਣੀ ਲਾਈ ਹੋਵੇ ਡੰਗਰਾਂ ਨੂੰ ਤੇ ਸਾਰੀ ਰਾਤ ਹਿੱਲਦੇ ਨਹੀਂ ਵੈਸੇ। ਇਹ ਕਿੱਡੇ ਆਨੰਦ ਨਾਲ ਸੁੱਤੇ ਆ। ਆਹ ਢੇਲੀ ਮੱਝ ਆਪਣੀ, ਦੋਵੇਂ ਬੰਨੇ ਧੂਣੀ ਲਾ ਦੀ, ਐ ਵੇਖ ਲਓ ਕਿਤੇ ਪੂਛ ਵੀ ਨਹੀਂ ਹਿਲਦੀ ਡੰਗਰ ਦੀ। ਇਹ 'ਚ ਥੋੜ੍ਹਾ ਵੈਸੇ ਲੱਗਦਾ ਜ਼ਿਆਦਾ ਧੂੰਆਂ ਜਿਹਾ ਕੈਮਰੇ 'ਚ। ਤੇ ਐ ਨਜ਼ਾਰਿਆਂ ਨਾਲ ਡੰਗਰ ਸਾਰੇ ਖਲੋਤੇ ਰਹਿੰਦੇ।
ਇਹ ਆਪਣੇ ਡੰਗਰ ਜਿੰਨੇ ਵੀ ਆ ਮੱਝਾਂ, ਕਿਉਂਕਿ ਇਹਨਾਂ ਨੂੰ ਆਹ ਮੱਝ ਪਾਰੋਂ ਲੈ ਕੇ ਆਂਦੀ ਹੁਣ, ਆਹ ਜਿਹੜੀ ਕੱਲ ਪਾਰੋਂ ਲੈ ਕੇ ਆਏ ਆ, ਇਹ ਸੂਣ ਵਾਲੀ ਹੋ ਗਈ ਸੀ। ਕਿੱਦਾਂ ਆਨੰਦ ਨਾਲ ਬੈਠੀਆਂ ਮੱਝਾਂ ਵਾ।